ਯਾਰ, 4 ਵਜੇ ਆ ਤੇ ਅੱਗ ਜਿਹੀ ਲਾ ਹੀ ਨਾ ਦਈਏ, ਰੀਪਰ ਵੀ ਵਾਹਵਾ ਦਿਨ। ਚੱਲ ਦੁੱਲੇ ਨੂੰ ਸੱਦਦਾ ਯਾਰ। ਜਦੋਂ ਸਰਕਾਰ ਸੀ ਨਾ ਅਕਾਲੀਆਂ ਦੀ, ਉਦੋਂ ਲਵਾਇਆ, ਉਦੋਂ ਬਦਲੀ ਕਰਾ ਕੇ ਤੇ ਨੇੜੇ ਕਰਾ ਲਿਆ ਉਹਨੂੰ। ਠੀਕ ਆ ਨਾ, ਹੁਣ ਇੰਨਾ ਕੁ ਤਾਂ ਧੀ ਪੁੱਤ ਕੰਮ ਦੇਊਗਾ ਹੀ ਦੁੱਲਾ। ਹੈਲੋ।
ਹੈਲੋ।
ਅਫਸਰੋ, ਕਿੱਥੇ ਆ?
ਘਰੇ ਹੀ ਸੀ ਯਾਰ, ਹੁਣੇ ਆਇਆ ਡਿਊਟੀ ਤੋਂ।
ਆ ਫਿਰ ਖੇਤ ਤੂੰ ਭੱਜ ਕੇ ਆ, ਸ਼ੇਰ ਬਣਿਆ।
ਕਿਵੇਂ ਸੀ?
ਆ ਜਾ, ਤੇਰੀ ਸੇਵਾ ਪਾਣੀ ਕਰਦੇ ਆ।
ਚਲੋ, ਆਉਣਾ।
ਫਿਰ ਵੀ ਧੀ ਪੁੱਤ ਆ।
ਆਉਣਾ।
ਆ ਜਾ, ਆ ਜਾ। ਲੈ ਵੀ ਆਉਂਦਾ।
ਇੱਧਰ ਬੈਠਾ।
ਆ ਹੀ ਰਿਹਾ ਮੈਂ ਥੱਲੇ।
ਓ ਕੀ ਹਾਲ ਆ ਚਾਚਾ?
ਆ ਗਿਆ ਪੁੱਤ?
ਆ ਗਿਆ, ਆ ਗਿਆ, ਆ ਗਿਆ।
ਬਹਿ ਜਾ, ਬਹਿ ਜਾ, ਬਹਿ ਜਾ।
ਬੜੀ ਗੱਦੀ ਲਾਈ ਬੈਠਾ।
ਉਹ ਮੈਂ ਕਿਹਾ ਚੱਲ ਅਫਸਰਾਂ ਦੇ ਲੀੜੇ ਖਰਾਬ ਹੋ ਜਾਂਦੇ ਆ, ਮੈਂ ਜਵਾਕ ਜਿਹੇ ਨੂੰ ਕਹਿ ਕੇ ਐਂ ਕਰਾ ਲਿਆ। ਕੀ ਹਾਲ ਚਾਲ ਹੈ?
ਵਧੀਆ, ਵਧੀਆ, ਠੀਕ ਆ।
ਤੇ ਦੂਜਾ ਕੀ ਨਾਂ ਦੇ, ਵੇਖ ਮੇਰੀ ਗੱਲ ਸੁਣ ਦੁੱਲਿਆ।
ਹਾਂ।
ਤੇਰੇ ਨਾਲ 10, ਤੈਨੂੰ 15 ਸਾਲ ਹੋ ਗਏ ਨੌਕਰੀ ਕਰਦੇ ਨੂੰ।
ਹਾਂ।
ਤੇ ਆਪਾਂ ਇਕੱਠੇ ਪੜ੍ਹੇ ਆ। ਤੇ ਮੈਂ ਰਹਿ ਗਿਆ ਵਾਹਣਾਂ ਚ ਭੌਂਕਣ ਜੋਗਾ। ਤੇ ਤੇਰੀ ਕਿਸਮਤ ਚੰਗੀ ਸੀ, ਤੂੰ ਗਿਆ ਲੱਗ।
ਹਾਂ।
ਤੇ ਵੇਖ ਲੈ ਵੀ ਤੈਨੂੰ ਮਾਨਸਾ ਮਿਲੀ ਸੀਗੀ। ਤੇਰੀ ਉੱਥੇ ਸੀਗੀ, ਬਦਲੀ ਕਰਾ ਕੇ ਤੈਨੂੰ ਇੱਥੇ ਲੈ ਕੇ ਆਂਦਾ।
ਲਿਆਂਦਾ, ਲਿਆਂਦਾ।
ਤਾਂ ਲਿਆਂਦਾ ਵੀ ਧੀ ਪੁੱਤ ਆ ਤੂੰ ਆਪਦਾ।
ਹਾਂ।
ਤੇ ਹੁਣ ਇੰਨਾ ਕੁ ਤਾਂ ਕਰ ਸਕਦਾ ਵੀ ਵੇਖ ਲਾ 4 ਵਜੇ ਆ।
ਹਾਂ।
ਤੇ ਜੇ ਤੇਰਾ ਹੁਕਮ ਹੋਵੇ ਤਾਂ ਮੈਂ ਅੱਗ ਜਿਹੀ ਲਾਵਾਂ।
ਨਹੀਂ, ਅੱਗ ਦਾ ਤੈਨੂੰ ਪਤਾ ਟਾਈਮ ਸਰਕਾਰ ਬਹੁਤ ਸਖਤ ਆ, ਤੈਨੂੰ ਮੈਂ ਅੱਗੇ ਵੀ ਦੱਸਦਾ ਹੁੰਨਾ, 4:30 ਤੋਂ ਪਹਿਲਾਂ ਮੈਂ ਅੱਗ ਨਹੀਂ ਲਾਉਣ ਦੇਣੀ।
ਐਂ ਕਿਉਂ ਕਰਦਾ ਫਿਰ, ਮੈਨੂੰ ਤੇਰਾ ਸੁੱਖ ਹੀ ਹੋਇਆ।
ਉਹ ਸੁੱਖ ਦੀ ਕੋਈ ਨਹੀਂ, ਲਾ ਲਈਂ ਤੂੰ 4:30 ਵਜੇ ਲਾ ਲਈਂ।
ਮੈਂ ਤੈਨੂੰ ਦੱਸਦਾ, ਤੇਰਾ ਹੱਲ ਵੀ ਹੈਗਾ ਮੇਰੇ ਕੋਲੇ।
ਕਿਵੇਂ?
ਟੈਨਸ਼ਨ ਨਾ ਲੈ।
ਕਿਵੇਂ?
ਛੋਰਾ, ਲਿਆ ਇਹਦਾ ਅਫਸਰਾਂ ਦਾ ਸਮਾਨ ਚੱਕ ਕੇ। ਆ ਵੇਖ, ਸੌਂਫ ਸੂੰਫ ਪਾ ਕੇ ਸੁੰਘ ਕੇ ਵੇਖ, ਕਿੱਡੀ ਬੰਬ ਚੀਜ਼ ਕੱਢੀ ਐ। ਸਿਰਾ ਐ। ਦੋ ਤੈਨੂੰ ਮੇਰੀ ਗੱਲ ਸੁਣ, ਇਹ ਲੈ ਜਾ। ਦੋ ਤੇਰੀਆਂ ਮੈਂ ਘਰੇ ਪਹੁੰਚਾ ਦੂੰਗਾ।
ਅੱਛਾ, ਦੱਸੂੰਗਾ ਮੈਂ ਲਾ ਕੇ, ਮੈਂ ਪੁੱਛਦਾ ਕੋਈ ਨਹੀਂ। ਇੱਕ ਤਾਂ ਨਾ ਫੋਨਾਂ ਵਾਲਿਆਂ ਨੇ ਯਾਰ ਨਾ ਕਰ ਜਾ, ਮੈਨੂੰ ਫੋਨ ਤੇ ਗੱਲ ਕਰ ਲੈਣ ਦੇ।
ਕਰ ਲਓ, ਕਰ ਲਓ। ਇਸ਼ਾਰਾ ਜਿਹਾ ਚੰਗਾ ਤੁਹਾਡਾ ਤਾਂ।
ਹੈਲੋ, ਹਾਂਜੀ, ਕੀ ਹਾਲ ਆ ਜੀ? ਹੈਲੋ, ਹਾਂ ਹਾਂ, ਅੱਛਾ। ਉਹ ਕੋਈ ਨਹੀਂ, ਕੋਈ ਨਹੀਂ, ਗੱਡੀਆਂ, ਨਹੀਂ ਨਹੀਂ ਨਹੀਂ। ਉਹ ਕੋਈ ਨਹੀਂ, ਆਪਾਂ ਕੱਲ੍ਹ ਨੂੰ ਮਿਲਾਂਗੇ। ਕੋਈ ਨਹੀਂ, ਕੋਈ ਨਹੀਂ, ਕੱਲ੍ਹ ਨੂੰ ਦੱਸ ਦਿਆਂਗੇ। ਹੈਂ? ਹੋਰ ਠੀਕ ਆ, ਠੀਕ ਆ, ਠੀਕ ਆ, ਠੀਕ ਆ। ਕੋਈ ਨਹੀਂ, ਕੋਈ ਨਹੀਂ। ਹਾਂ, ਉਹ ਨਹੀਂ ਨਹੀਂ, ਦਫ਼ਤਰ ਯਾਰ ਆਇਆ ਨਾ ਅੱਜ ਕੰਮ ਪਹੁੰਚਿਆ ਤੇ ਉਦੋਂ ਫੋਨ ਆ ਗਿਆ। ਉਹ ਯਾਰ ਬੇਲੀ ਸੀ ਕੋਈ ਆਪਣਾ, ਫੋਨ ਆ ਗਿਆ ਉਹਦਾ, ਫੋਨ ਆ ਗਿਆ ਉਹਦਾ ਤੇ ਉਹ ਮੈਨੂੰ ਕਹਿੰਦਾ, "ਆ ਜਾ ਚਾਚਾ, ਖੇਤ ਆ ਜਾ ਯਾਰ, ਖੇਤ ਆ ਜਾ ਤੇ ਕਰਦੇ ਆਂ ਗੱਲ ਫਿਰ।" ਚੱਲ ਕੋਈ ਨਹੀਂ, ਤੈਨੂੰ ਮੈਂ ਕੱਲ੍ਹ ਨੂੰ ਮਿਲਦਾ। ਠੀਕ ਆ।
ਗੱਲ ਹੀ ਹੋ ਗਈ ਸਾਰੀ।
ਕਹਿੰਦਾ ਲਾਈ ਨਹੀਂ।
ਲਾਵਾਂ ਮੈਂ ਛਿੱਕੂ ਨਾਲ, ਸਾਰੀ ਤਾਂ ਡੱਬੀ ਮੇਰੀ ਖਤਮ ਕਰਾਤੀ।